ਮਾਨਯੋਗ SSP ਸਾਹਿਬ ਬਹਾਦਰ ਪਟਿਆਲਾ ਜੀਆਂ ਵੱਲੋਂ ਜ਼ਿਲ੍ਹਾ ਪਟਿਆਲਾ ਦੇ ਵਿੱਚ ਜੋ ਨਸ਼ਿਆਂ ਦੇ ਖਿਲਾਫ ਜੰਗ ਛੇੜੀ ਗਈ ਹੈ, ਸਾਰੇ ਅਫਸਰ ਸਾਹਿਬਾਨ ਉਸ ਜੰਗ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹਿੱਸਾ ਪਾ ਰਹੇ ਨੇ। ਅਸੀਂ ਵੀ ਉਸੇ ਲੜੀ ਦੇ ਤਹਿਤ ਇੱਕ ਕਵਿਤਾ ਲਿਖੀ ਹੈ ਨਸ਼ਿਆਂ ਦੇ ਖਿਲਾਫ। ਧਿਆਨ ਨਾਲ ਕੱਲਾ ਕੱਲਾ ਬੋਲ ਆ ਜਿਹੜਾ ਉਹ ਸੁਣਨਾ ਜੀ। ਮਾੜੀ ਸੰਗਤ ਵਾਲੀ ਰੰਗਤ ਚੜ੍ਹ
ਗਈ ਹੀਰੇ ਨੂੰ।
ਮਾੜੀ ਸੰਗਤ ਵਾਲੀ ਰੰਗਤ ਚੜ੍ਹ ਗਈ ਹੀਰੇ ਨੂੰ। ਵੀਰ ਪਿਆਰੇ ਤੇ ਸਮਝਾਉਂਦਾ ਭਟਕੇ ਵੀਰੇ ਨੂੰ। ਵੀਰ ਪਿਆਰਾ ਤੇ ਸਮਝਾਉਂਦਾ ਭਟਕੇ ਵੀਰੇ ਨੂੰ। ਪਾ ਨਾ ਬਹਿ ਗਿਆ ਬੋਤਲ ਜਿੰਨਾ ਮੁੱਲ ਜਵਾਨੀ ਦਾ।
ਮਸਲ ਦੇਣਗੇ ਨਸ਼ੇ ਭਰਾਵੋ ਫੁੱਲ ਜਵਾਨੀ ਦਾ। ਮਸਲ ਦੇਣਗੇ ਨਸ਼ੇ ਭਰਾਵੋ ਫੁੱਲ ਜਵਾਨੀ ਦਾ।
ਲੱਖਾਂ ਸਾਲਾਂ ਮਗਰੋਂ ਮਿਲਦੀ
ਕੰਚਨ ਦੇਹੀ ਐ।
ਲੱਖਾਂ ਸਾਲਾਂ ਮਗਰੋਂ
ਮਿਲਦੀ ਕੰਚਨ ਦੇਹੀ ਐ।
ਆਪਣੇ ਦਿਲ ਤੋਂ ਪੁੱਛੀਂ
ਕਰ ਲਈ ਹਾਲਤ ਕੇਹੀ ਐ।
ਆਪਣੇ ਦਿਲ ਤੋਂ ਪੁੱਛੀਂ
ਕਰ ਲਈ ਹਾਲਤ ਕੇਹੀ ਐ।
ਤਾਕਤਵਰ ਨਾ ਰਹਿਣਾ ਇਹ ਜੋ ਟੁੱਲ
ਜਵਾਨੀ ਦਾ। ਮਸਲ ਦੇਣਗੇ ਨਸ਼ੇ ਭਰਾਵੋ ਫੁੱਲ ਜਵਾਨੀ ਦਾ। ਮਸਲ ਦੇਣਗੇ ਨਸ਼ੇ ਭਰਾਵੋ ਫੁੱਲ ਜਵਾਨੀ ਦਾ।
ਦਿੰਦੀ ਖੋਰ ਕਿਨਾਰੇ ਵਗਦੀ
ਜਦੋਂ ਜਵਾਨੀ ਏ।
ਦਿੰਦੀ ਖੋਰ ਕਿਨਾਰੇ
ਵਗਦੀ ਜਦੋਂ ਜਵਾਨੀ ਏ।
ਚੀਰ ਹਨੇਰੇ ਦਿੰਦੀ ਜਗਦੀ
ਜਦੋਂ ਜਵਾਨੀ ਏ।
ਹਵਾ ਨਸ਼ੇ ਦੀ ਕਰ ਦੂ ਦੀਵਾ
ਗੁੱਲ ਜਵਾਨੀ ਦਾ। ਮਸਲ ਦੇਣਗੇ ਨਸ਼ੇ ਭਰਾਵੋ ਫੁੱਲ ਜਵਾਨੀ ਦਾ। ਮਸਲ ਦੇਣਗੇ ਨਸ਼ੇ ਭਰਾਵੋ ਫੁੱਲ ਜਵਾਨੀ ਦਾ।
ਜ਼ਖਮੀ ਦਿਲ ਦੇ ਜ਼ਖਮ ਨਿਚੋੜੇ
ਅੱਲੇ ਭਾਬੀ ਨੇ।
ਜ਼ਖਮੀ ਦਿਲ ਦੇ ਜ਼ਖਮ ਨਿਚੋੜੇ
ਅੱਲੇ ਭਾਬੀ ਨੇ।
ਬੋਤਲ ਦੇ ਵਿੱਚ ਪਾ ਕੇ
ਹੰਝੂ ਘੱਲੇ ਭਾਬੀ ਨੇ।
ਬੋਤਲ ਦੇ ਵਿੱਚ
ਪਾ ਕੇ ਹੰਝੂ ਘੱਲੇ ਭਾਬੀ ਨੇ।
ਖਬਰਾਂ ਸੰਭਲਾ ਪਾ ਦੇ ਲਾਡੀ
ਮੁੱਲ ਜਵਾਨੀ ਦਾ। ਮਸਲ ਦੇਣਗੇ ਨਸ਼ੇ ਭਰਾਵੋ ਫੁੱਲ ਜਵਾਨੀ ਦਾ। ਮਸਲ ਦੇਣਗੇ ਨਸ਼ੇ ਭਰਾਵੋ ਫੁੱਲ ਜਵਾਨੀ ਦਾ।
ਧੰਨਵਾਦ, ਜੈ ਹਿੰਦ।